Roban T V ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅਵਤਾਰ ਸਿੰਘ ਭੁੱਲਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਵਲਟੋਹਾ, ਸਰਾਏ ਵਲਟੋਹਾ ਜੀ?
ਨਹੀਂ, ਵਲਟੋਹਾ ਖੁਰਦ ਜੀ।
ਵਲਟੋਹਾ ਖੁਰਦ, ਠੀਕ ਹੈ ਜੀ।
ਪੰਚਾਇਤ ਹੈ ਵਲਟੋਹਾ।
ਅੱਜ ਮੇਨ ਸਵਾਲ ਇਹ ਹੈ ਜੀ ਕਿ ਸਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਗਭਗ ਚਾਰ ਸਾਲ ਪੂਰੇ ਹੋਣ ਵਾਲੇ ਆ ਤੇ ਇਹਨਾਂ ਦੀ ਕਾਰਜਕਾਰੀ ਕਿੱਦਾਂ ਦੀ ਆ? ਪਹਿਲਾਂ ਤਾਂ ਸਵਾਗਤ ਕਰ ਲੈਂਦੇ ਆ। ਆਪਣਾ ਨਾਂ ਤੇ ਪਿੰਡ ਦੱਸੋ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Roban TV ਤੇ ਬੈਠ ਰਹੇ ਸਾਰੇ ਦਰਸ਼ਕਾਂ ਨੂੰ ਧੰਨਵਾਦ, ਨਾਲ ਹੀ ਤੁਹਾਡਾ ਧੰਨਵਾਦ ਵੀ ਤੁਸੀਂ ਸਾਡੇ ਗ੍ਰਹਿ ਵਿਖੇ ਪਹੁੰਚੇ ਜੇ।
ਧੰਨਵਾਦ।
ਤੇ ਆਪਣਾ ਵਲਟੋਹਾ ਪੰਚਾਇਤ ਚ, ਵਲਟੋਹਾ ਖੁਰਦ ਪੰਚਾਇਤ ਹੈ ਜੀ ਆਪਣੀ। ਮੈਂ ਸਰਪੰਚ ਹਾਂ ਦਲਜੀਤ ਸਿੰਘ ਮੰਡ, ਆਮ ਪਾਰਟੀ ਵੱਲੋਂ।
ਤੇ ਜਿਹੜੀ ਆਮ ਆਦਮੀ ਪਾਰਟੀ ਦੇ ਚਾਰ ਸਾਲ ਦੀ ਕਾਰਜਕਾਰੀ ਨੂੰ ਤੁਸੀਂ ਕਿੱਦਾਂ ਵੇਖਦੇ ਜੀ?
ਵੇਖੋ ਜੀ, ਹਰੇਕ ਸਰਕਾਰ ਆਪੋ ਆਪਣੇ ਮੁੱਦੇ ਰੱਖਦੀ ਆ, ਸ਼ੁਰੂ ਤੋਂ ਰੱਖਦੀ ਆਈ ਆ। ਅਸੀਂ ਸਾਡੀ ਸਰਕਾਰ ਨੇ ਵੀ ਸ਼ੁਰੂ ਤੋਂ ਹੀ ਇੱਕੋ ਗੱਲ ਕਹੀ ਸੀ ਵੀ ਅਸੀਂ ਕੰਮ ਦੇ ਕੰਮ ਕਰਾਂਗੇ ਤੇ ਸਾਨੂੰ ਗਾਂਹ ਵੋਟ ਪਾਇਓ, ਨਾ ਕਰਾਂਗੇ ਤੇ ਅਸੀਂ ਵੋਟ ਨਹੀਂ ਤੁਹਾਡੇ ਮੰਗਣ ਆਉਂਦੇ।
ਬਿਲਕੁਲ।
ਇਹ ਚੀਜ਼ ਜਨਤਾ ਆਪ ਦੱਸ ਰਹੀ ਆ ਕਿ ਅਸੀਂ ਕੰਮ ਕੀਤੇ ਆ।
ਠੀਕ ਹੈ ਜੀ।
ਪੰਜਾਬ ਸਰਕਾਰ ਨੇ ਚਾਰ ਸਾਲ ਦੇ ਵਿੱਚ ਕਿਹੜੇ-ਕਿਹੜੇ ਕੰਮ ਕੀਤੇ ਆ। ਬਿਜਲੀ ਫ੍ਰੀ ਕੀਤੀ ਉਹਨਾਂ ਛੇ ਸੌ ਯੂਨਿਟ, ਆਪਣਾ ਅਹ ਭੈਣਾਂ ਦਾ ਕਿਰਾਇਆ ਫ੍ਰੀ ਆ ਬੀਬੀਆਂ ਦਾ, ਫਿਰ ਆਪਣੇ ਨਹਿਰੀ ਪਾਣੀ ਦੇ ਜਿਹੜਾ ਦਸ ਪਰਸੈਂਟ ਦੀ ਅੱਗੇ ਸ- ਅਹ ਦਸ ਪਰਸੈਂਟ ਕਿਸਾਨ ਨੂੰ ਦੇਣੇ ਪੈਂਦੇ ਸੀ, ਉਹ ਹੁਣ ਉਹੀ ਸਰਕਾਰ ਨੇ ਸਾਡੇ ਭਗਵੰਤ ਸਿੰਘ ਮਾਨ ਸਰਦਾਰ ਸੀ ਐਮ ਸਾਹਿਬ ਸਾਡੇ ਨੇ, ਉਹਨਾਂ ਵੀ ਉਹ ਵੀ ਉਹਨਾਂ ਕਹਿਤਾ ਵੀ ਦਸ ਪਰਸੈਂਟ ਉਹ ਵੀ ਨਹੀਂ ਚਾਹੀਦੇ।
ਅੱਛਾ।
ਠੀਕ ਹੈ ਨਾ, ਉਹ ਵੀ ਮਾਫ ਕਰ ਦਿੱਤੇ ਆ। ਤੇ ਸਾਡੇ ਤਕਰੀਬਨ ਅ, ਪਿੰਡ ਵਲਟੋਹੇ ਦੇ ਵਿੱਚ ਕਾਫੀ ਜ਼ਿਆਦਾ ਨਹੀਂ ਤੇ ਸੱਤਾਂ ਅੱਠਾਂ ਮੋਘਿਆਂ ਤੇ ਜਿਹੜਾ ਨਾ ਉਹ ਸੀਵਰੇਜ ਉਹ ਆਪਣੇ ਪਾਈਪਲਾਈਨ ਪੈ ਚੁੱਕੀ ਆ ਤੇ ਕੁਛ ਅਜੇ ਤਿਆਰੀ ਆ। ਚਲੋ ਐਤਕੀ ਗਰਮੀਆਂ ਦੇ ਵਿੱਚ ਗਾਂਹ ਆਪਾਂ ਹਾਂਜੀ ਪਾਵਾਂਗੇ।
ਹੂੰ।
ਦੂਜੀ ਗੱਲ, ਮੰਡੀਆਂ ਦੇ ਵਿੱਚ ਤੁਸੀਂ ਦੇਖ ਲਿਓ, ਕਦੀ ਨਾ ਝੋਨਾ ਨਾ ਕਣਕ ਕਿਤੇ ਰੁਲਦੀ। ਅੱਗੇ ਕੀ ਹੁੰਦਾ ਸੀ, ਰੁਲਦੀ ਬਾਰਦਾਨਾ ਨਹੀਂ ਮਿਲਦਾ, ਧਰਨੇ ਲੱਗਦੇ ਸੀ।
ਹੂੰ। ਬਿਲਕੁਲ।
ਹੁਣ ਆੜ੍ਹਤੀਆਂ ਤੋਂ ਪੁੱਛ ਲਓ, ਬਾਰਦਾਨਾ ਵਾਧੂ ਆ, ਜਿਹੜਾ ਸ- ਅਹ ਪੈਸਾ ਹੈ ਉਹ ਸਮੇਂ ਦੇ ਹਿਸਾਬ ਨਾਲ ਮਿਲ ਰਿਹਾ ਹੈ।
ਹੂੰ।
ਠੀਕ ਹੈ ਨਾ, ਹਰੇਕ ਨੂੰ ਮਿਲ ਰਿਹਾ ਹੈ ਵੀ ਜਿਸ ਤਰ੍ਹਾਂ ਵੀ ਆੜ੍ਹਤੀਆਂ ਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ ਹੈਗੀ। ਇੱਕ ਕਾਰਨ ਬਿਜਲੀ ਦਾ ਸਭ ਤੋਂ ਵੱਡੀ ਸਮੱਸਿਆ ਕਿਸਾਨ ਨੂੰ, ਸਿਰਫ ਬਿਜਲੀ ਦੀ ਸਭ ਤੋਂ ਵੱਡੀ ਜ਼ਿਆਦੀ ਆ ਲੋੜ।
ਹੂੰ।
ਜੋ ਮਾਨ ਸਾਹਿਬ ਨੇ, ਸੀ ਐਮ ਸਾਹਿਬ ਨੇ ਇੱਕੋ ਐਲਾਨ ਕੀਤਾ ਸੀ ਵੀ ਜਿਹੜੀ ਬਿਜਲੀ ਆ ਉਹ ਅਸੀਂ ਦਿਨੇ ਦਿਨੇ ਦੇਵਾਂਗੇ, ਕਿਉਂਕਿ ਪਹਿਲੀਆਂ ਸਰਕਾਰਾਂ ਤੁਹਾਨੂੰ ਪਤਾ ਰਾਤ ਬਰਾਤੇ ਲਾਈਟ ਆਉਂਦੀ ਸੀ, ਉਹ ਖੱਜਲ ਖਰਾਬ ਕਰਨਾ, ਕਿਤੇ ਵੱਟ ਟੁੱਟ ਜਾਣੀ, ਕਿਤੇ ਕੁਛ ਹੋ ਜਾਣਾ, ਪਾਣੀ ਦੀ ਬਰਬਾਦੀ ਹੁੰਦੀ ਆ।
ਹੂੰ। ਹੂੰ।
ਹੁਣ ਦਿਨੇ ਦਿਨੇ ਸਵੇਰ ਤੋਂ ਅੱਠ ਤੋਂ ਪੰਜ ਜਾਂ ਚਾਰ ਵਜੇ ਤੱਕ ਲਾਈਟ ਆਉਂਦੀ ਆ ਲਗਾਤਾਰ, ਲਗਾਤਾਰ ਲਾਈਟ ਆਉਂਦੀ ਆ ਅਤੇ ਆਪਣਾ ਬਿਜਲੀ ਦੀ ਕੋਈ ਸਮੱਸਿਆ ਨਹੀਂ ਗੀ।
ਹੂੰ।
ਅਤੇ ਦੂਜਾ ਕਾਰਨ ਇਹ ਆ ਦੂਜਾ ਕਾਰਨ ਇਹ ਆ ਵੀ ਆਪਣੀ ਅੱਠਾਂ ਵਾਲੀ ਲਾਈਟ ਤਾਂ ਚਲੋ ਆਉਂਦੀ ਆਉਂਦੀ ਆ, ਚੌਵੀਆਂ ਵਾਲੀ ਲਾਈਟ ਵੀ ਵੀ ਬਹੁਤ ਵਧੀਆ ਆਉਂਦੀ ਆ। ਅਤੇ ਫਿਰ ਸੜਕਾਂ ਦੇ ਜਾਲ, ਜਿੰਨੇ ਜਾਲ ਸੜਕਾਂ ਦੇ ਵਿਛਾਏ ਆ, ਅੱਜ ਤੱਕ ਮੈਂ ਦੇਖ ਰਿਹਾ ਵੀ ਅੱਜ ਤੱਕ ਕਦੀ ਇੰਨੀਆਂ ਸੜਕਾਂ ਆਪਣੇ ਪੰਜਾਬ ਦੇ ਵਿੱਚ ਨਹੀਂ ਬਣੀਆਂ।
ਹੂੰ।
ਰਿਪੇਅਰ ਆ ਚਾਹੇ ਕੁਛ ਵੀ ਆ, ਮੈਂ ਤਾਂ ਆਪਣੇ ਪਿੰਡ ਨੂੰ ਲੈ ਕੇ ਚੱਲਾਂਗਾ ਵੀ ਤਿੰਨ ਸੜਕਾਂ ਦੀ ਰਿਪੇਅਰ ਜੋ ਕਿ ਵੀਹ ਸਾਲ ਹੋ ਗਏ ਆ ਸੜਕਾਂ ਟੁੱਟੀਆਂ ਨੂੰ।
ਹੂੰ। ਹੂੰ।
ਇਹ ਤੁਸੀਂ ਆਪ ਦੇਖ ਲਿਓ ਵੀ ਹੁਣ ਬਸ ਥੋੜ੍ਹੇ ਦਿਨਾਂ ਤੱਕ ਆਪਣੀਆਂ ਜਿਹੜੀਆਂ ਸੜਕਾਂ ਏ ਉਹ ਨਵੀਆਂ ਬਣਨੀਆਂ ਸ਼ੁਰੂ ਹੋ ਜਾਣੀਆਂ ਏ, ਕਿਉਂ ਸਮਾਨ ਉਹਨਾਂ ਦੇ ਮਟੀਰੀਅਲ ਆ ਰਿਹਾ ਹੈ, ਕੁਛ ਆ ਗਿਆ ਹੈ, ਕੁਛ ਅਜੇ ਆਉਣਾ ਹੈ ਅਤੇ ਬਸ ਤਿਆਰੀ ਆ, ਠੀਕ ਹੈ, ਕੁਛ ਬਣ ਗਈਆਂ।
ਹੂੰ। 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 ਬਲ ਵਲਟੋਹਾ ਪਿੰਡ 'ਚ ਕਿਹੜੇ ਕਿਹੜੇ ਵਿਕਾਸ ਦੇ ਕੰਮ ਤੁਸੀਂ ਕੀਤੇ ਆ ਜੀ?
ਹਾਂਜੀ। ਵਲਟੋਹੇ ਪਿੰਡ ਦੇ ਵਿੱਚ ਜੀ ਆਪਾਂ ਇਹ ਤਕਰੀਬਨ ਦੋ ਕੁ ਲੱਖ ਦੇ ਲਾਗੇ ਤਾਂ ਲਾਲ ਇੱਟ ਲਾਤੀ ਆ।
ਹੂੰ।
ਇਹ ਆਪਣਾ ਤੁਸੀਂ ਦੇਖਿਓ ਜੇ ਸੂਏ ਤੋਂ ਪੰਦਰਾਂ ਪੰਦਰਾਂ ਕਿੱਲਿਆਂ ਦੇ ਰਸਤੇ ਆ, ਉਹ ਬਣਾਏ ਆਪਾਂ।
ਹੂੰ।
ਅਤੇ ਕੱਚੇ ਰਸਤੇ ਸੀ ਜਿਹੜੇ ਅਜੇ ਤੱਕ ਨਹੀਂ ਬਣੇ, ਉਹ ਸਾਢੇ ਕੁ ਤਿੰਨ ਲੱਖ ਦੇ ਲਾਗੇ ਲੋਕ ਟਾਇਲ ਲਾਤੀ ਆ ਆਪਾਂ ਇੱਕ ਸਾਲ ਦੇ ਵਿੱਚ ਸਰਪੰਚੀ ਦੇ।
ਹੂੰ। ਹੂੰ।
ਅਤੇ ਬਾਕੀ ਚਲੋ ਅੱਗੇ ਵੀ ਕਰ ਰਹੇ ਕੰਮ ਆਪਾਂ। ਇੱਕ ਸੁੱਕੇ ਗਿੱਲੇ ਕੂੜੇ ਵਾਲਾ ਪ੍ਰੋਜੈਕਟ ਬਣਾਇਆ ਹੈ, ਦੋ ਪ੍ਰੋਜੈਕਟ ਆਪਣੇ ਹੋਰ ਅਜੇ ਰੈਡੀ ਆ। ਇੱਕ ਗਰਾਊਂਡ ਬਣਨ ਜਾ ਰਹੀ ਆ ਵਲਟੋਹੇ ਪਿੰਡ ਦੇ ਵਿੱਚ, ਬਹੁਤ ਸ਼ਾਨਦਾਰ ਗਰਾਊਂਡ ਆ, ਪਚਵੰਜਾ ਲੱਖ ਦਾ ਪ੍ਰੋਜੈਕਟ ਹੈ ਜੀ ਉਹ।
ਹੂੰ। ਹੂੰ।
ਅਤੇ ਚਲੋ ਮਾਲਕ ਕਿਰਪਾ ਕਰੇ ਅੱਗੇ ਵੀ ਆ। ਹੁਣ ਇਹ ਦੋ ਸੜਕਾਂ ਬਸ ਆ ਨੀਂਹ ਪੱਥਰ ਥੋੜ੍ਹੇ ਦਿਨਾਂ ਤੱਕ ਐਮ ਐਲ ਏ ਸਾਹਿਬ ਜਦੋਂ ਵੀ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਜਦੋਂ ਫਰੀ ਹੋਣਗੇ, ਟਾਈਮ ਦੇਣਗੇ ਸਾਨੂੰ, ਉਦੋਂ ਬਸ ਸੜਕਾਂ ਪਾਸ ਹੋ ਗਈਆਂ।
ਹੂੰ। ਹੂੰ।
ਇਹ ਇੱਕ ਡੇਢ ਕਿਲੋਮੀਟਰ ਦੀ ਹੋਈ ਆ ਜੀ ਅਤੇ ਇੱਕ ਛੇ ਸੌ ਮੀਟਰ ਦੀ, ਦੋ ਸੜਕਾਂ ਪਾਸ ਹੋ ਗਈਆਂ, ਬਸ ਉਹ ਤਿਆਰੀ ਆ।
ਹੂੰ। ਹੂੰ।
ਅਤੇ ਭੈਣ ਭਰਾ ਸਾਰੇ ਨਾਲ ਆ, ਕੰਮ ਵਧੀਆ ਕਰ ਰਹੇ ਆ, ਕੋਈ ਇਹੋ ਜਿਹੀ ਕੋਈ ਮੁਸ਼ਕਲ ਨਹੀਂ ਹੈਗੀ।
ਜਿਹੜੇ ਯਾਰਾਂ ਦੋਸਤਾਂ ਨੂੰ ਲੈ ਕੇ ਪਹਿਲੇ ਦਿਨ ਚੱਲੇ ਸੀ, ਉਹ ਅੱਜ ਵੀ ਨਾਲ ਨੇ?
ਹਾਂਜੀ, ਬਿਲਕੁਲ ਨਾਲ ਆ, ਉਹਨਾਂ ਦੇ ਸਿਰ 'ਤੇ ਤਾਂ ਆਪਾਂ ਤੁਰੇ ਫਿਰਦੇ ਹਾਂ। ਕਈ ਯਾਰ ਦੋਸਤ ਆਪਣੇ ਹੈਗੇ ਆ ਬਰੰਟਿਆਂ ਵਾਲੇ, ਜਿਨ੍ਹਾਂ ਨੂੰ ਕਹਿ ਦਿੰਦੇ ਪੰਜਾਬੀ ਦੇ ਵਿੱਚ, ਠੀਕ ਹੈ ਨਾ।
ਹੂੰ। ਹੂੰ।
ਸ਼ੁਰੂ ਤੋਂ ਵੀ ਸਕੂਲ ਟਾਈਮ, ਕਾਲਜ ਟਾਈਮ ਇਕੱਠੇ ਰਹੇ ਹਾਂ। ਕੁਛ ਜਿਹੜੇ ਚਲੋ ਆਪਾਂ ਰਾਜਨੀਤੀ ਦਾ ਆਪਾਂ ਇਸ ਕੰਮ 'ਚ ਆਉਂਦੇ ਨਹੀਂ, ਆਪਾਂ ਸਿੱਧੇ ਸਾਦੇ ਬੰਦੇ ਹਾਂ, ਆਪਦੀ ਮਿਹਨਤ ਕਰਨ ਵਾਲੇ, ਆਪਦਾ ਟਾਈਮ ਪਾਸ ਹੁੰਦੇ ਆ ਵਧੀਆ ਆਪਣਾ।
ਹੂੰ। ਹੂੰ।
ਅਤੇ ਉਹ ਭੈਣ ਭਰਾਵਾਂ ਨੇ ਕਿਹਾ ਵੀ ਨਹੀਂ ਆਪਾਂ ਨਾ ਇਸ ਕੰਮ ਦੇ ਵਿੱਚ ਵੀ ਆਈਏ, ਵੀ ਸਾਰੀ ਜਨਤਾ ਆਉਂਦੀ ਆ, ਆਪਾਂ ਵੀ ਆ ਕੇ ਵੇਖੀਏ।
ਹੂੰ।
ਚਲੋ ਮਾਲਕ ਨੇ ਕਿਰਪਾ ਕੀਤੀ, ਭੈਣ ਭਰਾਵਾਂ ਨੇ ਸਾਥ ਦਿੱਤਾ ਅਤੇ ਅੱਜ ਆਪਾਂ ਚਲੋ ਸੇਵਾ ਸੇਵਾਦਾਰ, ਹਾਂਜੀ, ਸੇਵਾਦਾਰ ਬਣੇ ਆ ਜੀ, ਸਰਪੰਚ ਨਹੀਂ ਕਹਿ ਸਕਦੇ ਆਪਾਂ, ਤਾਂ ਸੇਵਾਦਾਰ ਆ।
ਸਰਪੰਚ ਬਣ ਗਏ।
ਠੀਕ ਆ, ਜਿੰਨੀ ਸੇਵਾ ਆਪਣੇ ਕਰਮਾਂ 'ਚ ਲਿਖੀ ਉਨੀ ਆਪਾਂ ਕਰਾਂਗੇ। ਤੇ ਬਾਕੀ ਚਲੋ ਹੋਰ ਪਿੰਡ ਦੇ ਵਿੱਚ ਆਪਾਂ ਸੀਵਰੇਜ ਹੀ ਚੌਹਾਂ ਪੰਜਾਂ ਗਲੀਆਂ 'ਚ ਪਾਤੇ ਆ।
ਹੂੰ।
ਕੋਈ ਵੀ ਗਲੀ ਆਪਾਂ ਸੀਵਰੇਜ ਤੋਂ ਬਿਨਾਂ ਨਹੀਂ ਬਣਾਉਂਦੇ, ਸਾਰੀ ਜਿਹੜੀਆਂ ਗਲੀਆਂ ਸੀਵਰੇਜ। ਆਉਣ ਵਾਲੇ ਟਾਈਮ ਦੇ ਵਿੱਚ ਸੋਲਰ ਲਾਈਟ ਤੇ ਜਾਂ ਆਪਣਾ ਇੱਕ ਓਪਨ ਜਿੰਮ ਤੇ ਆਪਣਾ ਇਹ ਪੰਚਾਇਤ ਘਰ, ਕੋਸ਼ਿਸ਼ ਹੈ ਆਪਣੀ ਵੀ ਇਹ ਚੀਜ਼ਾਂ ਲਿਆਈਏ।
ਹੂੰ। ਹੂੰ। ਹੂੰ।
ਐਮ ਐਲ ਏ ਸਾਹਿਬ ਨਾਲ ਗੱਲ ਹੋਈ ਆ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤਾਂ ਮੰਗਣਾ ਹੈ ਜਾ ਕੇ।
ਹੂੰ। ਹਾਂ।
ਵੇਖੋ ਜੀ, ਸਾਡੇ ਐਮ ਐਲ ਏ ਸਾਹਿਬ ਵਧੀਆ, ਸਾਡੇ ਸੀ ਐਮ ਸਾਹਿਬ ਵਧੀਆ, ਤੇ ਉਹ ਜੋ ਮੰਗੀਦਾ ਉਹ ਦਿੰਦੇ ਆ ਤੇ ਠੀਕ ਆ।
ਹੂੰ। ਠੀਕ। ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ ਜੀ?
ਬਹੁਤ ਤਿਆਰੀ ਵਧੀਆ ਜੀ। ਆਪਾਂ ਤਾਂ ਵੇਖੋ ਕੰਮ ਕੀਤਾ ਏ, ਕੰਮ ਦੇ ਮੁੱਦੇ ਲੈ ਕੇ ਆਪਾਂ ਇਹੋ ਗੱਲ ਕਰਨੀ, ਆਪਾਂ ਤਾਂ ਕੰਮ ਹੀ ਲੈ ਕੇ ਚੱਲ ਚੱਲਣਾ ਹੈ ਵੀ ਜੋ ਅਸੀਂ ਕੰਮ ਕੀਤਾ ਹੈ, ਕੰਮ ਦੇ ਹਿਸਾਬ ਨਾਲ ਸਾਨੂੰ ਵੋਟ ਦੇ ਦਿਓ, ਠੀਕ ਹੈ ਨਾ।
ਹੂੰ।
ਆਪਾਂ ਕੰਮ ਦੇ ਲਿਹਾਜ਼ ਨਾਲ ਵੋਟ ਮੰਗਣੀ ਆ, ਆਪਾਂ ਕੋਈ ਐਵੇਂ ਨਹੀਂ ਕਹਿਣਾ ਵੀ ਦੂਜੀਆਂ ਸਰਕਾਰਾਂ ਵਾਂਗੂ ਨਹੀਂ ਯਾਰ ਅਸੀਂ ਇਸ ਤਰ੍ਹਾਂ ਕਰ ਲਈਏ, ਉਸ ਤਰ੍ਹਾਂ ਕਰ ਲਈਏ, ਉਹ ਗੱਲ ਨਹੀਂ ਹੈਗੀ। ਆਪਣੇ ਸਿਰਫ ਇਹ ਆ ਵੀ ਕੰਮ ਕਰਾਂਗੇ ਤੇ ਕੰਮ ਦੇ ਲਿਹਾਜ਼ ਨਾਲ ਜੇ ਕੋਈ ਭੈਣ ਭਰਾ ਨੂੰ ਕੰਮ ਚੰਗਾ ਲੱਗਦਾ ਆਪਣਾ ਤੇ ਵੋਟ ਕਰੇ, ਨਹੀਂ ਤੇ ਠੀਕ ਆ, ਕੋਈ ਗੱਲ ਨਹੀਂ। ਫਿਰ ਫਿਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹ ਆ, ਸਾਡੇ ਐਮ ਐਲ ਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਅੱਜ ਤੱਕ ਉਹਨਾਂ ਕਿਸੇ ਦਾ ਪਰਚਾ ਨਹੀਂ ਜੀ ਕਰਾਇਆ ਜੀ।
ਹੂੰ।
ਠੀਕ ਆ, ਉਹਨਾਂ ਦੀ ਇਹ ਸਾਫ਼ ਸੁਥਰੀ ਰਾਜਨੀਤੀ ਆ।
ਹੂੰ।
ਅੱਜ ਤੱਕ ਚਲੋ ਸਾਡੀ ਵੀ ਸੈਂਤੀ ਅਠੱਤੀ ਸਾਲ ਏਜ ਹੋ ਗਈ ਆ ਤੇ ਅਜੇ ਤੱਕ ਅਸੀਂ ਵੇਂਹਦੇ ਆਏ ਹਾਂ, ਸਰਕਾਰਾਂ ਨੇ ਤੇ ਪਰਚੇ ਕਰਾਉਂਦੀਆਂ, ਭਰਾਵਾਂ ਨੂੰ ਭਰਾ ਇੱਕ ਦੂਜੇ ਨਾਲ ਲੜਦੇ ਆ।
ਹੂੰ। ਹੂੰ।
ਉਹਨਾਂ ਜਦੋਂ ਵੀ ਮੰਨ ਲਓ ਕੋਈ ਮੁੱਦਾ ਹੁੰਦਾ ਵੀ, ਕੋਈ ਲੜਾਈ ਝਗੜਾ ਹੁੰਦਾ, ਉਹ ਆਪ ਕਹਿੰਦੇ ਆ ਅਕਾਲੀ ਕਾਂਗਰਸ ਦਾ ਕੋਈ ਨੀ ਗਾ ਭਈ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ, ਉਹ ਚੀਜ਼ ਦਾ ਕੋਈ ਹੈ ਨੀ ਗਾ, ਮੈਟਰ ਨਹੀਂ ਹੈਗਾ।
ਹੂੰ। ਹੂੰ।
ਉਹ ਕਹਿੰਦੇ ਆ ਵੀ ਕਿਸੇ ਤਰੀਕੇ ਨਾਲ ਜੇ ਇਹਨਾਂ ਦੀ ਲੜਾਈ ਹੋਈ ਆ ਨਾ, ਭਾਵੇਂ ਉਹ ਆਮ ਪਾਰਟੀ ਦੇ ਬੰਦੇ ਦੀ ਹੋਈ ਆ, ਉਹਨੂੰ ਵੀ ਕਹਿੰਦੇ ਆ ਵੀ ਨਹੀਂ ਤੂੰ ਇਸ ਤਰ੍ਹਾਂ ਨਹੀਂ, ਜੇ ਜਿੱਥੇ ਤੂੰ ਗਲਤ ਹੈ ਉੱਥੇ ਤੂੰ ਗਲਤ ਆ।
ਹੂੰ। ਹੂੰ।
ਉਹ ਇਸ ਤਰੀਕੇ ਦੀ ਰਾਜਨੀਤੀ ਨਹੀਂ ਕਰਦੇ, ਸਾਫ਼ ਸੁਥਰੀ ਰਾਜਨੀਤੀ ਉਹਨਾਂ ਦੀ। ਤੇ ਸਾਨੂੰ ਇਹੋ ਜਿਹਾ ਲੀਡਰ ਇਹੋ ਜਿਹਾ ਲੀਡਰ ਕਰਮਾਂ ਵਾਲਿਆਂ ਨੂੰ, ਬੰਦਿਆਂ ਨੂੰ, ਇਲਾਕੇ ਨੂੰ ਮਿਲਦਾ। ਸਾਨੂੰ ਵਧੀਆ ਬੰਦਾ ਮਿਲਿਆ, ਵਧੀਆ ਇਲਾਕੇ ਨੂੰ। ਇਹ ਸਾਨੂੰ ਅਸੀਂ ਆਨੇ ਵੀ ਸਾਡੀ ਖੁਸ਼ਕਿਸਮਤੀ ਆ ਵੀ ਸਾਨੂੰ ਐਡਾ ਵਧੀਆ ਬੰਦਾ ਮਿਲਿਆ ਤੇ ਉਹ ਸਾਡੇ ਪਿੱਛੇ ਫਿਰ ਸਾਡੀ ਗੱਲ ਸੁਣਦੇ ਆ, ਜਦੋਂ ਮਰਜ਼ੀ ਜਿੱਥੇ ਮਰਜ਼ੀ ਰੋਕ ਲਓ ਉਹਨਾਂ ਨੂੰ, ਕਦੀ ਜਦੋਂ ਮਰਜ਼ੀ ਫੋਨ ਕਰੋ, ਕੋਈ ਦਿੱਕਤ ਨਹੀਂ।
ਹੂੰ।
ਚਲੋ ਕਿਤੇ ਐਮਰਜੈਂਸੀ ਹੋ ਵੀ ਜਾਂਦੀ ਆ ਕਈਆਂ ਦੀ, ਸਾਡੇ ਤੋਂ ਨਹੀਂ ਕਈਆਂ ਨੇ ਫੋਨ ਚੁੱਕੇ, ਕਈ ਵਾਰ ਨਹੀਂ ਚੁੱਕੇ ਜਾਂਦੇ ਕਿਉਂਕਿ ਕਈ ਵਾਰ ਬੈਠੇ ਉਸ ਤਰੀਕੇ ਨਾਲ ਹੁੰਦੇ ਆ।
ਹੂੰ। ਹੂੰ।
ਤੇ ਬਾਕੀ ਕੋਈ ਚੱਕਰ ਨਹੀਂ, ਅਸੀਂ ਸਾਰੇ ਡਟ ਕੇ ਲੱਗੇ ਆ।
ਆ ਨਹੀਂ, ਇਸ ਗੱਲ ਨੂੰ ਤਾਂ ਵਿਰੋਧੀ ਵੀ ਮੰਨਦੇ ਆ ਵੀ ਉਹ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ।
ਹਾਂਜੀ। ਹਾਂ, ਨਹੀਂ।
ਚਲੋ ਸਮਾਂ ਦੇਣ ਲਈ ਬਹੁਤ ਧੰਨਵਾਦ। ਤੇ ਦਰਸ਼ਕੋ, ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਰਪੰਚ ਸਾਹਿਬ ਦੇ ਕੀਤੇ ਹੋਏ ਕੰਮ ਵੀ ਵਿਖਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ। ਤੇ ਚਲੋ ਇੱਦਾਂ ਤੁਸੀਂ ਕੰਮ ਵੇਖੋ, ਨਾਲੇ ਹੋਰ ਸਾਲ ਨੂੰ ਆਪਾਂ ਫੇਰ ਚੱਲਾਂਗੇ, ਹੋਰ ਇਹ ਤੋਂ ਵੱਧ ਅਸੀਂ ਤਾਂ ਨੇ ਵੱਧ ਤੋਂ ਵੱਧ ਕੰਮ ਕਰੀਏ, ਸਰਕਾਰ ਚੰਗੀ ਆਪਣੀ ਤੇ ਗਾਂਹ ਵੀ ਆਪਾਂ ਲੈ ਕੇ ਆਈਏ।
ਹੂੰ। ਹੂੰ।
ਤੇ ਸਤਾਈ ਦੇ ਵਿੱਚ ਵੀ ਚਲੋ ਆਪਾਂ ਵਧੀਆ ਤਰੀਕੇ ਦੇ ਨਾਲ ਸਾਰੇ ਭਰਾ ਨਾਲ ਆ ਆਪਣੇ, ਕੋਈ ਚੱਕਰ ਨਹੀਂ, ਮਾਲਕ ਕਿਰਪਾ ਰੱਖੂਗਾ।
ਹੂੰ। ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆ ਦਲਜੀਤ ਮੰਡ ਨੇ ਜਿਹੜਾ ਵਾਅਦਾ ਕੀਤਾ ਸੀ ਇਹਨਾਂ ਨਾਲ ਵੀਰਾਂ ਨਾਲ ਵੀ ਮੈਂ ਕਮਰਾ ਇੱਕ ਤੁਹਾਨੂੰ ਪਾ ਕੇ ਦਊਂਗਾ, ਜਿਹੜਾ ਆਹ ਕਮਰਾ ਪੈ ਗਿਆ, ਇਹਦਾ ਲੈਂਟਰ ਪੈ ਗਿਆ, ਇਹਦੀ ਬਸ ਪਲਸਤਰ ਹੋਣ ਦੀ ਤਿਆਰੀ ਹੋ ਗਈ, ਹੁਣ ਰਹਿੰਦੀ ਆ। ਇਹ ਆਪਦੇ ਕੋਲੋਂ ਪਾ ਕੇ ਦਿੱਤਾ, ਇਹ ਨਹੀਂ ਵੀ ਕਿਸੇ ਸਰਕਾਰੀ ਕੋਟੇ ਚੋਂ ਨਹੀਂ ਪਿਆ ਇਹ। ਠੀਕ ਹੈ।
ਆਪਣਾ ਨਾਂ ਤੇ ਪਿੰਡ ਦੱਸੋ ਜੀ।
ਨਾਮ ਮੇਰਾ ਸੁਖਬੀਰ ਸਿੰਘ ਹੈ ਜੀ, ਪਿੰਡ ਮੇਰਾ ਵਲਟੋਹਾ ਜੀ।
ਤੇ ਇਹ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਚਾਰ ਸਾਲ ਹੋਣ ਵਾਲੇ ਆ, ਇਹਨਾਂ ਦੀ ਕਾਰਜਕਾਰੀ ਨੂੰ ਕਿੱਦਾਂ ਵੇਖਦੇ ਜੀ?
ਇਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ ਜੀ, ਬਹੁਤ ਵਧੀਆ ਸਹੂਲਤਾਂ ਬਹੁਤ ਦਿੱਤੀਆਂ ਸਰਕਾਰ ਨੇ। ਆਪਣਾ ਜਿਵੇਂ ਬੱਤੀ ਮੋਟਰ ਵਾਲੀ ਲਾਈਟ ਬਹੁਤ ਆਉਂਦੀ ਆ, ਨਹਿਰੀ ਪਾਣੀ ਬਹੁਤ ਆਉਂਦਾ ਹੈ। ਫਿਰ ਆ ਆਪਣਾ ਮ- ਮੰਡੀਆਂ ਝੋਨਾ ਵਧੀਆ ਚੁੱਕਿਆ ਗਿਆ ਹੈ, ਬੱਤੀ ਘਰਾਂ ਵਾਲੀ ਫਰੀ ਆਪਣਾ ਛੇ ਸੌ ਯੂਨਿਟ। ਫਿਰ ਆਪਾਂ ਸੇਵਾ ਕੇਂਦਰ ਦੇ ਵਿੱਚ ਔਨਲਾਈਨ ਸਹੂਲਤਾਂ ਬਹੁਤ ਵਧੀਆ ਹੋ ਗਈਆਂ, ਬਰਥ ਸਰਟੀਫਿਕੇਟ ਜਿਵੇਂ ਬਣਦੇ ਆ, ਡਰਾਈਵਿੰਗ ਲਾਇਸੈਂਸ ਬਣਦੇ ਆ, ਹੁਣ ਆਉਣਾ ਰਜਿਸਟਰੀਆਂ ਵੀ ਔਨਲਾਈਨ ਹੋਣ ਲੱਗੀਆਂ। ਬਹੁਤ ਵਧੀਆ ਕਰਪਸ਼ਨ ਰੁਕੂ ਇਹਦੇ ਨਾਲ ਜੀ, ਬਹੁਤ ਹੈ, ਬਹੁਤ ਵਧੀਆ ਸਰਕਾਰ।
ਧੰਨਵਾਦ ਜੀ।
ਨਾਲ ਕੇ ਬੋਲ ਕੇ ਬੋਲੀ ਜਾਣਾ ਕਿ ਨਹੀਂ ਬੋਲ?
ਹੂੰ।